ਦੋਸਤੋ, ਜਿਹੜੇ ਮੈਂ ਤੂੜੀ ਦੇ ਕੁੱਪਾਂ ਦਾ ਜ਼ਿਕਰ ਕਰ ਰਿਹਾ ਸੀ ਕਿ ਕਿਸਾਨ ਬਲਵੀਰ ਸਿੰਘ ਦੀ 20 ਟਰਾਲੀਆਂ ਤੂੜੀ ਦੀਆਂ, 20 ਟਰਾਲੀਆਂ ਦੇ ਦੋ ਕੁੱਪ ਬੰਨੇ ਹੋਏ ਸੀ 10-10 ਟਰਾਲੀਆਂ ਦੇ। ਦੋਨੋਂ ਕੁੱਪ ਉਹ ਸੜ ਕੇ ਸਵਾਹ ਹੋ ਗਏ ਤੇ ਨਾਲ ਖੁੱਲੀ ਤੂੜੀ ਪਈ ਸੀ, ਖੁੱਲੀ ਤੂੜੀ ਵੀ ਸੜ ਕੇ ਸਵਾਹ ਹੋ ਗਈ। ਮੇਰੇ ਪਿੱਛੇ ਆ ਤੁਸੀਂ ਦੇਖੋ, ਆਹ ਕੁੱਪ ਨੇ, ਦੇਖਿਓ ਪ੍ਰਧਾਨ ਜੀ ਇੱਕ ਮਿੰਟ ਜੀ। ਆਹ ਦੋਸਤੋ, ਆਹ ਕੁੱਪ ਨੇ ਜਿਹੜੇ ਕੁੱਪ ਸੜ ਕੇ ਸਵਾਹ ਹੋ ਗਏ। 10 ਟਰਾਲੀਆਂ ਦਾ ਉਹ ਕੁੱਪ ਸੀ ਤੇ 10 ਟਰਾਲੀਆਂ ਦਾ ਇਹ ਕੁੱਪ ਸੀ। ਜਿਹੜੀ ਉਹ ਸਾਹਮਣੇ ਤੁਸੀਂ ਰਾਖ ਦੀ ਢੇਰੀ ਦੇਖ ਰਹੇ ਹੋ, ਉਹ ਢੇਰੀ ਖੁੱਲੀ ਤੂੜੀ ਦੀ ਹੈ, ਜਿਹੜੀ ਤੂੜੀ ਘਰੇ ਵਰਤਣੀ ਸੀ। ਜਿਹੜੀ ਫਿਰ ਉਹ ਸਾਹਮਣੇ ਤੂੜੀ ਪਈ ਹੈ, ਉਹ ਤੂੜੀ ਹੈ ਜਿਹੜੀ ਹੁਣ ਬਲਵੀਰ ਸਿੰਘ ਨੇ ਤੂੜੀ ਮੁੱਲ ਲਈ ਹੈ। ਯਾਨੀ ਕਿ ਆਪਾਂ ਕਹਿੰਦੇ ਹਾਂ ਕਿ ਕਿਸਾਨੀ ਨੂੰ ਚਾਰੇ ਪਾਸਿਓਂ ਮਾਰ ਹੈ। ਦੇਖੋ ਕਿ ਜਿਹੜੀ ਤਾਂ ਘਰ ਦੀ ਤੂੜੀ ਸੀ, ਘਰ ਦੀ ਫਸਲ ਸੀ, ਘਰ ਦੀ ਕਮਾਈ ਸੀ, ਉਹ ਤਾਂ ਸੜ ਕੇ ਹੋ ਗਈ ਸਵਾਹ, ਤੇ ਘਰ ਦੀ ਚੀਜ਼ ਸੜ ਕੇ ਸਵਾਹ ਹੋ ਗਈ ਤੇ ਆਪਣਾ ਗੁਜ਼ਾਰਾ ਕਰਨ ਦੇ ਲਈ, ਆਪਣੇ ਡੰਗਰਾਂ ਦੇ ਪੇਟ ਦੇ ਲਈ ਉਹ ਤੂੜੀ ਫਿਰ ਮੁੱਲ ਲਈ ਹੈ। ਇਹ ਜਿਹੜੇ ਘਾਟੇ ਨੇ, ਆਹ ਘਾਟੇ ਕਿਸਾਨੀ ਨੂੰ ਵੱਡੇ ਘਾਟੇ ਨੇ ਜਿਹੜੇ ਕਦੇ ਪੂਰੇ ਨਹੀਂ ਜਾਣੇ ਘਾਟੇ। ਇੱਕ ਪਾਸੇ ਤਾਂ ਕਿਸਾਨ ਲਗਾਤਾਰ ਧਰਨੇ ਲਾਉਂਦੇ ਨੇ, ਸੜਕਾਂ ਰੋਕਦੇ ਨੇ, ਸਰਕਾਰਾਂ ਦੇ ਅੱਗੇ ਉਹ ਸੰਘਰਸ਼ ਕਰਦੇ ਨੇ ਕਿ ਜਿਹੜੀਆਂ ਸਾਡੀਆਂ ਫਸਲਾਂ ਨੇ, ਸਾਨੂੰ ਸਾਡੀਆਂ ਫਸਲਾਂ ਦੇ ਵਾਜਬ ਮੁੱਲ ਮਿਲਣ, ਸਾਨੂੰ ਸਾਡੀ MSP ਮਿਲੇ, ਸਾਨੂੰ MSP ਮਿਲੇ ਜਿਹੜੀਆਂ 23 ਫਸਲਾਂ ਦੇ ਉੱਪਰ ਐਲਾਨੀ ਹੋਈ ਹੈ, ਇਕੱਲੀ ਕਣਕ ਅਤੇ ਜੀਰੀ ਦੇ ਉੱਪਰ ਨਹੀਂ, ਤਾਂ ਜੋ ਅਸੀਂ ਹੋਰ ਫਸਲਾਂ ਵੀ ਕਰ ਸਕੀਏ। ਪਰ ਸਰਕਾਰਾਂ ਵੱਲੋਂ ਕਿਸਾਨਾਂ ਨੂੰ ਜਿਹੜੇ ਫਸਲਾਂ ਦੇ ਮੁੱਲ ਨੇ, ਵਾਜਬ ਮੁੱਲ ਨੇ, ਉਹ ਮੁੱਲ ਮਿਲਣਾ ਤਾਂ ਦੂਰ ਦੀ ਗੱਲ ਹੈ, ਉਹ ਕਿਤੇ ਨੇੜੇ ਤੇੜੇ ਆਪਾਂ ਨੂੰ ਸੁਣਾਈ ਵੀ ਨਹੀਂ ਦਿੰਦਾ ਕਿ ਸਰਕਾਰਾਂ ਨੇ ਕੋਈ ਝੂਠਾ ਭਰੋਸਾ ਹੀ ਦਿੱਤਾ ਹੋਵੇ ਕਿਸਾਨਾਂ ਨੂੰ ਕਿ ਤੁਹਾਨੂੰ ਅਸੀਂ ਕੋਈ MSP ਦਾ ਕਾਨੂੰਨ ਬਣਾ ਦਾਂਗੇ ਤੁਹਾਡੀ ਫਸਲਾਂ ਦੇ ਲਈ, ਤੁਹਾਨੂੰ ਅਸੀਂ ਕੋਈ ਹੋਰ ਰਾਹਤ ਦੇ ਦਾਂਗੇ। ਪਰ ਨਹੀਂ, ਕਿਸਾਨੀ ਇਸ ਕਰਕੇ ਖਤਮ ਹੋ ਰਹੀ ਹੈ ਕਿ ਇੱਕ ਤਾਂ ਕੁਦਰਤ ਦੀ ਕਰੋਪੀ ਹੈ, ਦੂਜੇ ਪਾਸੇ ਸਰਕਾਰਾਂ ਦੀਆਂ ਗਲਤ ਨੀਤੀਆਂ ਨੇ ਜਿਹੜੀਆਂ ਲਗਾਤਾਰ ਕਿਸਾਨੀ ਨੂੰ ਡੋਬ ਰਹੀਆਂ ਨੇ। ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਕਿੰਨੀਆਂ ਥਾਵਾਂ ਦੇ ਉੱਪਰ ਕਣਕਾਂ ਸੜ ਕੇ ਸੁਆਹ ਹੋ ਗਈਆਂ। ਅੱਗੇ ਝੋਨੇ ਦਾ ਸੀਜ਼ਨ ਆਉਣਾ, ਝੋਨੇ ਦੇ ਸੀਜ਼ਨ ਦੇ ਵਿੱਚ ਕਿੰਨਾ ਝੋਨਾ ਸੜ ਕੇ ਸੁਆਹ ਹੋ ਜਾਂਦਾ। ਕਿਤੇ ਇੱਕ ਨੁਕਸਾਨ ਹੁੰਦਾ ਕਿਸਾਨਾਂ ਦਾ, ਕਿਸਾਨਾਂ ਦਾ ਤਾਂ ਪੈਰ ਪੈਰ ਦੇ ਉੱਪਰ ਨੁਕਸਾਨ ਹੈ। ਇਹਨਾਂ ਨੁਕਸਾਨਾਂ ਦੀ ਜਿਹੜੀ ਭਰਪਾਈ ਹੈ ਉਹ ਸਰਕਾਰ ਹੀ ਕਰ ਸਕਦੀ ਹੈ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਹਰਪਾਲਪੁਰ ਪਿੰਡ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਜ਼ਰੂਰ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਬਣਦਾ ਜਿਹੜਾ ਇਹਨਾਂ ਦਾ ਮੁਆਵਜ਼ਾ ਉਹ ਜ਼ਰੂਰ ਦਿੱਤਾ ਜਾਵੇ। ਸੋ ਜਿਹੜੇ ਆਹ ਤੂੜੀ ਦੇ ਕੁੱਪ ਨੇ, ਆਹ ਜਿਹੜਾ ਕਿਸਾਨ ਬਲਵੀਰ ਸਿੰਘ ਹੈ, ਉਹਦੇ ਤੂੜੀ ਦੇ ਕੁੱਪ ਸੜ ਕੇ ਸਵਾਹ ਹੋ ਗਏ।